ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ ਜੀ। ਕਿਹੜਾ ਮਾਡਲ ਆ ਅੱਠ ਸੌ ਪਚਵੰਜਾ ਜੀ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ,
ਠੀਕ ਆ, ਦੋ ਹਜ਼ਾਰ ਅੱਠ ਮਾਡਲ ਆ। ਨੰਬਰ ਬਾਈ ਪੰਜਾਹ ਵਾ,
ਪੰਜਾਬ ਨੰਬਰ ਪੀ ਬੀ ਅੜਤਾਲੀ,
ਪੀ ਬੀ ਅੜਤਾਲੀ ਅਮਲੋਹ ਦਾ ਹਨਾ।
ਅਮਲੋਹ ਦਾ ਕ੍ਰਾਸ ਕਰ ਇੰਜਨ ਆ ਬਾਈ।
ਠੀਕ ਆ ਵੀਰੇ, ਕਿਰਲੋਸਕਰ ਇੰਜਣ ਆ। ਗੱਲ ਕਰੀਏ ਟਾਇਰਾਂ ਦੀ, ਇੱਧਰ ਆਇਆ ਬਈ, ਟਾਇਰਾਂ ਦੀ ਗੱਲ ਕਰੀਏ।
ਟਾਇਰ ਬਾਈ ਆਹ ਮੰਨ ਕੇ ਚਲੋ ਸੱਤਰ ਪੈਸੇ ਟਾਇਰ ਹੈਗੇ ਐਮ ਆਰ ਐਫ ਦੇ, ਠੀਕ ਹੈ ਜੀ।
ਠੀਕ ਆ ਬਾਈ,
ਮਗਲੇ ਟਾਇਰ ਹੈਗੇ ਗੁੱਡੀਅਰ ਦੇ ਬਾਈ, ਸੱਠ ਪੈਸੇ ਟਾਇਰ, ਤਰਵੰਜਾ ਪੈਸੇ ਮੰਨ ਕੇ ਚਲੋ ਬਾਈ, ਠੀਕ ਹੈ ਬਾਈ।
ਕਿੰਨੇ ਪੈਸੇ ਹੋਣਗੇ? ਸੱਠ ਪੈਸੇ। ਠੀਕ ਆ। ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਰੀਨਲ ਆ।
ਸਾਰਾ ਓਰੀਜਨਲ ਟਰੈਕਟਰ ਬਾਈ ਸਾਰਾ, ਕੋਈ ਬੰਦਾ ਕਾਰੀਗਰ ਬੰਦਾ ਨਾਲ ਕੋਈ ਲਿਆਵੇ, ਠੀਕ ਆ, ਚੈੱਕ ਕਰਾ ਲਏ ਆਪਣਾ ਟਰੈਕਟਰ ਵਾਹ ਕੇ ਲੈ ਜਾਏ ਘਰੋਂ ਫਿਰ।
ਠੀਕ ਆ ਵੀ, ਆਪਣੀ ਇੰਨੀ ਗਾਰੰਟੀ ਆ, ਵਾਹ ਕੇ ਚਲਾ ਕੇ ਟਰੈਕਟਰ ਲਿਆ ਸਕਦੇ ਹੋ।
ਹਾਂ ਹਾਂ ਹਾਂ, ਫੁੱਲ ਗਾਰੰਟੀ ਆ ਬਾਈ, ਠੀਕ ਹੈ ਜੀ।
ਠੀਕ ਆ। ਇੰਜਣ ਗੇਅਰ ਦਾ ਪੂਰਾ ਹੀ ਚੰਗਾ, ਕਾਗਜ਼ ਪੱਤਰ ਓਕੇ ਆ ਬਾਈ।
ਪੂਰਾ ਚੰਗਾ ਬਾਈ, ਸਾਰੇ ਕਾਗਜ਼ ਪੱਤਰ ਓਕੇ ਮਿਲਣਗੇ ਬਾਈ, ਠੀਕ ਆ।
ਠੀਕ ਆ।
ਜੋ ਅਸੈਸਰੀ ਸੁਸਰੀ ਸਾਰੀ ਨਾਲ ਦੇਵਾਂਗੇ ਆਪਾਂ।
ਠੀਕ ਆ, ਜਿਵੇਂ ਆ ਸਾਰਾ ਸਮਾਨ ਆ, ਫਾਈਬਰ ਵਾਲੀ ਹੁੱਡ ਆ, ਐਂਪ ਆ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ।
ਹਾਂ, ਐਂ ਡੰਡਾ ਫੱਟੀ ਸਾਰਾ ਕੁਝ ਮਿਲੂਗਾ ਬਾਈ, ਸਾਰਾ ਕੁਝ ਮਿਲੂਗਾ। ਹਰ ਆਹ ਏਜੰਸੀ ਦੇ ਸਟਿੱਕਰ ਲੱਗੇ ਟਰੈਕਟਰ ਦੇ ਬਾਈ ਹਾਲ ਤੱਕ ਇਹ ਕੰਪਨੀ ਦੇ, ਠੀਕ ਆ ਬਾਈ, ਸਾਰਾ ਨਾਲ ਸੀਗਾ।
ਠੀਕ ਆ ਬਾਈ, ਪੀਟੀਓ ਵਾਲਾ ਸਟਿੱਕਰ ਲੱਗਾ ਹਜੇ। ਠੀਕ ਆ ਬਾਈ,
ਦੂਰੋਂ ਵਿਖਾ ਦੇ ਬਾਈ, ਰਿਮਾ ਰੁਮਾ ਦਾ ਪੂਰਾ ਸਾਫ ਸੁਥਰਾ ਸਾਰਾ, ਪੂਰਾ ਚੰਗਾ ਬਾਈ ਜੀ, ਫੁੱਲ ਚੰਗਾ ਰਹੂਗਾ।
ਰਿਮਾ ਰੁਮਾ ਦਾ ਟਰੈਕਟਰ ਜਾਣੀ ਕਿ ਪੂਰਾ ਚੰਗਾ। ਠੀਕ ਆ,
ਕੋਈ ਮਸ਼ੀਨ ਤੇ ਨਹੀਂ ਚੱਲਿਆ, ਕੱਲੀ ਵਾਹੀ ਤੇ ਚੱਲਿਆ ਵਾ।
ਕੱਲੀ ਵਾਹੀ ਤੇ ਚੱਲਿਆ ਵਿਆ। ਪਲੇਟਾਂ ਬਲੂਟਾਂ,
ਆਹ ਨਾਲ ਦੇ ਸਟਿੱਕਰ ਸਟੁੱਕਰ ਸਾਰੇ ਪਲੇਟਾਂ ਪਲੂਟਾਂ ਦੇ ਅੱਠ ਮਾਡਲ ਦੀਆਂ ਡਿੱਗੀਆਂ ਹੁੰਦੀਆਂ ਪਲੇਟਾਂ ਨਾਲ ਦੀਆਂ ਨਾਲ ਦੀਆਂ ਬਾਈ, ਕਲੋਸ ਕਰ ਇੰਜਨ ਸਾਰੇ।
ਹਾਂ ਪਲੇਟਾਂ ਬਲੂਟਾਂ ਸਾਰੀਆਂ ਨਾਲ ਦੀਆਂ। ਹਾਂ, ਉਹ ਕਿਰਲੋਸਕਰ ਦੀ ਮੋਹਰ ਪਈ ਆ, ਕਿਰਲੋਸਕਰ ਇੰਜਣ ਆ। ਡਿਮਾਂਡ ਦੀ ਗੱਲ ਕਰੀਏ ਬਾਈ,
ਡਿਮਾਂਡ ਬਾਈ ਤਿੰਨ ਲੱਖ ਦਸ ਹਜ਼ਾਰ ਰੁਪਈਆ।
ਤਿੰਨ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ।
ਜਿਹੜੀ ਤੁਹਾਡਾ ਵੀਡੀਓ ਕੋਈ ਵੇਖ ਕੇ ਆਉਂਦਾ ਬੰਦਾ, ਉਹਦਾ ਫੁੱਲ ਮਾਨ ਤਾਂ ਕਰਾਂਗੇ ਬਾਈ, ਦੋ ਦੋ ਲੱਖ ਤੇ ਟਰੈਕਟਰ ਦੇਵਾਂਗੇ ਨੱਬੇ ਹਜ਼ਾਰ ਦਾ ਪਿਆ,
ਹਾਂ ਬਾਈ, ਤਿੰਨ ਦਸ ਵੀਹ ਹਜ਼ਾਰ ਛੱਡ ਦਿਓਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਵੀਹ ਹਜ਼ਾਰ ਰੁਪਈਆ। ਹਾਂ ਵੀ ਦੋ ਲੱਖ ਨੱਬੇ ਹਜ਼ਾਰ ਰੁਪਈਆ ਮੰਨ ਕੇ ਆਵੇ ਬੰਦਾ ਬੰਦਾ ਬਸ
ਠੀਕ ਆ, ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦੇਣਗੇ। ਇੰਜਨ ਗੇਅਰ ਦਾ ਭਲਾ ਵਾਹ ਕੇ ਲੈ ਜੇ।
ਵਾਹ ਕੇ ਲੈ ਜਾ।
ਹੈਂ,
ਹਾਂ ਬਾਈ, ਤੇਲ ਅਗਲੇ ਨੂੰ ਪਾਉਣਾ ਪਊ, ਵਾਹ ਕੇ ਲੈ ਜਾ।
ਠੀਕ ਆ ਬਾਈ।
ਹਾਂ, ਇਹ ਮਾੜੀ ਮੁਸਤਫਾ ਬਾਈ ਜੀ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ ਆਪਣੇ ਨੇੜੇ ਪੈਂਦਾ, ਭਗਤਾ ਬਾਈ ਨੇੜੇ ਪੈਂਦਾ।
ਕਿਹੜੇ ਪਿੰਡ ਵਿਕਾਊ ਆ? ਜਿਹੜਾ ਮੋਗਾ ਹੀ ਆ। ਠੀਕ ਆ, ਨੰਬਰ ਬੋਲੀ ਬਾਈ।
ਹਾਂ, ਪਚਾਨਵੇਂ ਨੌ ਸੌ ਤੇਈ ਜ਼ੀਰੋ ਇਕਿਆਸੀ ਤੇਈ।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰਨਾ।
ਹਾਂ ਹਾਂ ਬਾਈ, ਪੂਰਾ ਮਾਨਤਾਨ ਕਰਾਂਗੇ ਬਾਈ, ਬੰਦਾ ਕਰ ਮੁੜਦਾ ਨਹੀਂ ਟਰੈਕਟਰ ਚਲਾ ਗਿਆ ਆਪਣਾ, ਇੰਨੀ ਗਰੰਟੀ।
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।